ਹੁਣ ਸੇਵਾ ਕਰ ਲੈਂਦੇ ਜਰਾ, ਉਹ ਲੱਗੇ ਆ। ਹਾਂਜੀ, ਸੇਵਾ ਕਰਕੇ ਫਿਰ ਪੁੱਛ ਲਿਓ ਜਿਹੜਾ ਪੁੱਛਣਾ।
ਨਹੀਂ, ਕਿ- ਕਿਸ ਤਰ੍ਹਾਂ ਦੇਖਦੇ ਹੋ?
ਹਾਂ,
ਕੱਲ ਬਲੈਕ ਥੰਡਰ ਦਾ ਵੀ ਜ਼ਿਕਰ ਹੋਇਆ, ਸੌਦਾ ਸਾਹਿਬ ਦੀ ਮਾਫੀ ਦੀ ਹਮਾਇਤ ਦਾ ਵੀ ਜ਼ਿਕਰ ਹੋਇਆ।
ਉਹ ਬਲੈਕ ਥੰਡਰ ਦੀ ਗੱਲ ਤਾਂ ਜਿਹੜੇ ਬੰਦਿਆਂ ਦੇ ਗੱਲ ਕਰਦੇ ਆ, ਮੈਂ ਸਮਝਦਾ ਇਹ ਤੋਂ ਝੂਠ, ਇਹ ਤੋਂ ਕਿਰਦਾਰ ਤੋਂ ਗਿਰੀ ਗੱਲ ਕੀ ਹੋ ਸਕਦੀ ਆ ਵੀ ਗੁਰੂ ਦੀ ਦੇ ਦਰਬਾਰ ਖੜੇ ਹੋਈਏ, ਗੁਰੂ ਦੀ ਸੰਗਤ ਦੇ ਵਿੱਚ ਹੋਈਏ, ਸਿੰਘ ਸਾਹਿਬਾਨ ਦੀ ਹਾਜ਼ਰੀ ਹੋਵੇ ਤੇ ਉੱਥੇ ਬੰਦਾ ਝੂਠ ਬੋਲੀ ਜਾਵੇ। ਮੈਨੂੰ ਦੁੱਖ ਇਸ ਗੱਲ ਦਾ, ਪੀੜਾ ਇਸ ਗੱਲ ਦਾ, ਮੈਨੂੰ ਰੋਕਿਆ ਟੋਕਿਆ ਨਹੀਂ, ਮੈਨੂੰ ਸਪਸ਼ਟੀਕਰਨ ਦੇਣ ਦਾ ਮੌਕਾ ਨਹੀਂ ਮਿਲਿਆ। ਇਹ ਰਿਕਾਰਡ ਦੀ ਗੱਲ ਆ ਵੀ ਜਿਹੜੀ ਇੱਥੇ ਤੀਹ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਪੁਲਿਸ ਐਂਟਰੀ ਹੋਈ ਸੀ, ਉਦੋਂ ਮੈਂ ਤਾਂ ਵਜ਼ੀਰ ਨਹੀਂ ਸੀ। ਉਹ ਕਹਿੰਦਾ ਜੀ ਸਹਿਕਾਰਤਾ ਮੰਤਰੀ ਸੀ ਚੰਦੂਮਾਜਰਾ, ਮੈਂ ਤਾਂ ਉਦੋਂ ਵਜ਼ੀਰ ਹੈ ਨਹੀਂ ਸੀ। ਤੀਹ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਉਹਨੂੰ ਪਤਾ ਹੀ ਨਹੀਂ, ਝੂਠ ਬੋਲਣ ਦਾ ਮਾਹਰ ਆ, ਮਤਲਬ ਸੱਚਾਈ ਨਹੀਂ ਉਹਦੇ ਨੇੜੇ। ਫਿਰ ਜਦੋਂ ਦੁਬਾਰਾ ਬਲੈਕ ਥੰਡਰ ਹੋਇਆ, ਆਪਣਾ ਸ਼ਾਇਦ ਅਪ੍ਰੈਲ ਅਠਾਸੀ ਦੇ ਵਿੱਚ ਹੋਇਆ ਜਾਂ ਅਠਾਸੀ 'ਚ ਹੋਇਆ ਉਹ, ਉਦੋਂ ਉਹਦਾ ਮੈਂ ਵਿਰੋਧ ਕੀਤਾ। ਚੰਡੀਗੜ੍ਹ 'ਤੇ ਅਸੀਂ ਮੁਜ਼ਾਹਰਾ ਕੀਤਾ, ਢਾਈ ਤਿੰਨ ਸੌ ਸਾਰੇ ਅਕਾਲੀ ਲੀਡਰ ਵਰਕਰਾਂ ਨੇ ਗ੍ਰਿਫਤਾਰੀ ਦਿੱਤੀ। ਇਹ ਜਿਹੜਾ ਮੇਰੇ ਤੇ ਦੋਸ਼ ਲਾ ਰਿਹਾ ਸੀ, ਇਹ ਤਾਂ ਥਾਣੇ ਅਰਜ਼ੀ ਦੇ ਕੇ ਭੱਜ ਗਿਆ ਸੀ ਘਰੇ ਮਾਫੀ ਮੰਗ ਕੇ। ਤੇ ਮੇਰਾ ਮਤਲਬ ਇੰਨਾ ਝੂਠ, ਮਤਲਬ ਬੇਬੁਨਿਆਦ ਦੋਸ਼, ਮਤਲਬ ਉਹਦਾ ਤਾਂ ਨੋਟਿਸ ਜ਼ਰੂਰ ਲੈਣਾ ਬਣਦਾ। ਮੈਂ ਜਥੇਦਾਰ ਸਾਹਿਬ ਨੂੰ ਚਿੱਠੀ ਵੀ ਲਿਖ ਰਿਹਾ, ਉਹਨਾਂ ਤੋਂ ਮੰਗ ਵੀ ਕਰ ਰਿਹਾ ਵੀ ਇਹੋ ਜਿਹੇ ਕਿਰਦਾਰ ਤੋਂ ਡਿੱਗੇ ਹੋਏ ਬੰਦੇ ਜਿਨ੍ਹਾਂ ਤੇ ਮੌਤ ਦੇ ਦੋਸ਼ ਲੱਗੇ ਹੋਣ, ਜਿਨ੍ਹਾਂ ਤੇ ਸੈਕਸ਼ੂਅਲ ਹਰਾਸਮੈਂਟ ਦੇ ਦੋਸ਼ ਲੱਗੇ ਹੋਣ, ਉਹ ਵੀ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੀਆਂ ਅਧਿਆਪਕਾਵਾਂ ਵੱਲੋਂ, ਤੇ ਉਸ ਸਮੇਂ ਦੇ ਪ੍ਰਧਾਨ ਮੱਕੜ ਸਾਹਿਬ ਦੇ ਜਿਹਨੂੰ ਸਕੱਤਰੀ ਤੋਂ ਲਾਹਤਾ ਹੋਵੇ, ਤੇ ਵੱਖਰੀ ਗੱਲ ਆ ਵੀ ਚੁਗਲੀਆਂ ਕਰਕੇ, ਮਤਲਬ ਲਾਭਚਰੀ ਕਰਕੇ ਦੁਬਾਰਾ ਫੇਰ ਸਕੱਤਰ ਬਣ ਗਿਆ, ਉਹ ਜਿਹਾ ਬੰਦਾ ਦੋਸ਼ ਲਾਵੇ ਤੇ ਉਹਦਾ ਕੋਈ ਨੋਟਿਸ ਨਾ ਲਿਆ ਜਾਵੇ।
ਕਿਸ ਲੀਡਰ ਬਾਰੇ ਚਿੱਠੀ ਲਿਖਣ ਜਾ ਰਹੇ ਹੋ? ਲੀਡਰ ਦਾ ਨਾਮ ਵੀ ਦੱਸ ਦਿਓ ਥੋੜਾ ਜਿਹਾ।
ਮੈਂ ਹਾਂ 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 ਮੈਂ ਲਿਖੂੰਗਾ।
ਹੂੰ ਉਹਨਾਂ ਬਾਰੇ ਚਿੱਠੀ ਲਿਖੋਗੇ ਅਕਾਲ ਤਖਤ ਸਾਹਿਬ?
ਮੈਂ ਕਹੂੰਗਾ ਵੀ ਇੰਨਾ ਝੂਠ ਬੋਲ ਗਿਆ ਤੇ ਆਪਾਂ ਨੋਟਿਸ ਨਹੀਂ ਲੈ ਰਹੇ। ਜਿਹੜੀਆਂ ਰਿਕਾਰਡ ਦੀਆਂ ਗੱਲਾਂ, ਮਤਲਬ ਮੈਂ ਸਹਿਕਾਰਤਾ ਮੰਤਰੀ ਨਾ ਤੀਹ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਸੀ ਜਦੋਂ ਪੁਲਿਸ ਐਂਟਰੀ ਹੋਈ, ਤੇ ਨਾ ਅਪ੍ਰੈਲ ਉੱਨੀ ਸੌ ਅਠਾਸੀ ਨੂੰ ਸੀ ਜਦੋਂ ਦੁਬਾਰਾ ਬਲੈਕ ਥੰਡਰ ਹੋਇਆ। ਮੈਂ ਤਾਂ ਵਰਗੇ ਜੇਲ੍ਹ ਕੱਟੀ ਉਹਦੇ ਵਿਰੁੱਧ। ਤੇ ਦੂਜੀ ਗੱਲ ਜਿਹੜੀ ਆਲਮ ਦੀ ਗੱਲ ਕਰਦੇ ਆ, ਆਲਮ ਬ੍ਰਿਗੇਡ ਜਦੋਂ ਬਣਾਉਣ ਲੱਗੇ ਸੀ ਬਰਨਾਲਾ ਸਰਕਾਰ 'ਚ, ਇਕੱਲਾ ਮੈਂ ਵਜ਼ੀਰ ਸੀ ਜਿਹਨੇ ਰਵੀਰੋ ਨੂੰ ਝਾੜਿਆ ਸੀ ਵੀ ਜੇ ਤੂੰ ਆਲਮ ਬ੍ਰਿਗੇਡ ਬਣਾਊਂਗਾ ਮੈਂ ਨਹੀਂ ਬਣਨ ਦੇਣੀ। ਮੈਂ ਇਕੱਲਾ ਵਜ਼ੀਰ ਸੀ ਬਰਨਾਲਾ ਸਰਕਾਰ ਜਿਹਨੇ ਝੂਠੇ ਪੁਲਿਸ ਮੁਕਾਬਲਿਆਂ ਦਾ ਵਿਰੋਧ ਕਰਕੇ ਝਾੜ ਪਾਈ ਸੀ ਰਵੀਰੋ ਨੂੰ, ਤੇ ਨਹਿਰ ਦੇ ਕੰਢੇ ਤੇ ਮੁੰਡੇ ਜਿਹੜੇ ਥਾਣੇ ਚੋਂ ਕੱਢ ਕੇ ਲੈ ਕੇ ਮਾਰਨ ਲੱਗੇ ਸੀ ਰੋਪੜ ਜ਼ਿਲ੍ਹੇ ਤੇ, ਉਹ ਬਚਾਏ ਸੀ। ਤੇ ਮੈਂ ਆਪਣੇ ਪਿੰਡ ਤੇ ਤਸ਼ੱਦਦ ਵੀ ਸਿਹਾ ਅੱਠ ਮਹੀਨੇ, ਮੇਰੇ ਤੇ ਕਰਪਸ਼ਨ ਦੇ ਦੋਸ਼ ਲਾਏ, ਦੋ ਵਾਰੀ ਸੀਬੀਆਈ ਦੀ ਇਨਕੁਆਇਰੀ ਕਰਾਈ, ਪੰਜ ਰੁਪਈਏ ਮੇਰੇ ਤੇ ਦੋਸ਼ ਸਾਬਤ ਨਹੀਂ ਕਰਕੇ, ਤੇ ਫਿਰ ਐਂਟੀ ਟੈਰਰਿਸਟ ਐਕਟ ਲਾ ਕੇ ਅੱਠ ਮਹੀਨੇ ਮੈਨੂੰ ਜੇਲ੍ਹ 'ਚ ਰੱਖਿਆ। ਤੇ ਹੋਰ ਕੋਈ ਵਜ਼ੀਰ ਸੀਗਾ? ਸੋ ਮਤਲਬ
ਉਹ ਕੌਣ ਉਹ ਕੌਣ ਲੋਕ ਸੀ ਜਿਨ੍ਹਾਂ ਨੇ ਇੱਥੇ ਆ ਕੇ ਵਿਰੋਧ ਕੀਤਾ ਜਦੋਂ ਅਖੰਡ ਪਾਠ ਸਾਹਿਬ ਰੱਖਿਆ ਹੋਇਆ?
ਦੇਖੋ, ਸਾਡੀ ਤਾਂ ਡਿਊਟੀ ਕੰਦੂ ਖੇੜੇ ਲੱਗੀ ਹੋਈ ਸੀ ਬਰਨਾਲਾ ਸਾਹਿਬ ਨੇ, ਕੰਦੂ ਖੇੜੇ ਦਾ ਰੌਲਾ ਸੀ। ਮੈਂ, ਬਲਦੇਵ ਮਾਨ ਹੁਣੀ, ਅਸੀਂ ਸਾਡੀ ਕੰਦੂ ਖੇੜੇ ਡਿਊਟੀ। ਅਸੀਂ ਤਾਂ ਜਦੋਂ ਵਾਪਸ ਆਏ ਸਾਨੂੰ ਸੰਗਰੂਰ ਪਤਾ ਲੱਗਿਆ, ਬਲਦੇਵ ਮਾਨ ਹੁਣੀ ਤਾਂ ਚਲੇ ਗਏ ਸੀ ਅੰਮ੍ਰਿਤਸਰ ਨੂੰ ਉੱਥੋਂ, ਤੇ ਮੈਂ ਤਾਂ ਚੰਡੀਗੜ੍ਹ ਨੂੰ ਆ ਗਿਆ। ਇੱਥੇ ਮੈਂ ਤਾਂ ਆਇਆ ਹੀ ਨਹੀਂ। ਤੇ ਉਹ ਕੁਝ ਵਰਕਰ ਸੀਗੇ, ਮਤਲਬ ਉਹ ਅਖਬਾਰਾਂ ਨੇ ਮੇਰਾ ਨਾਮ ਵਿੱਚ ਪਾਤਾ, ਕਿਉਂਕਿ ਯੂਥ ਦਾ ਮੈਂ ਪ੍ਰਧਾਨ ਸੀ, ਕੁਦਰਤੀ ਤੌਰ ਤੇ ਸੰਗਰੂਰ ਜ਼ਿਲ੍ਹੇ ਦੇ ਵਰਕਰ ਜ਼ਿਆਦਾ ਆਏ ਸੀ ਤੇ ਮੇਰਾ ਨਾਂ ਉਹ ਪਾਤਾ। ਪਰ ਮੈਂ ਉਸ ਦਿਨ ਮੈਂ ਸੌ ਫੀਸਦੀ ਕਹਿਣਾ ਵੀ ਮੈਂ ਨਾ ਇੱਥੇ ਆਇਆ ਸੀ, ਨਾ ਮੇਰੀ ਕੋਈ ਹਾਜ਼ਰੀ ਸੀ ਇੱਥੇ।
ਸੌਦਾ ਸਾਹਿਬ ਦੀ ਮਾਫੀ ਨੂੰ ਭਾਈਚਾਰਕ ਸਾਂਝ ਦਾ ਫੈਸਲਾ, ਅਖਬਾਰ 'ਚ ਬਿਆਨ ਆਇਆ, ਉਸ ਤੋਂ ਬਾਅਦ ਤੁਸੀਂ ਖੰਡਨ ਨਹੀਂ ਕੀਤਾ। ਉਹ ਚੀਜ਼ ਨੂੰ ਲੈ ਕੇ ਕੱਲ ਬੜੀ ਚਰਚਾ ਦੇ ਵਿੱਚ।
ਪਹਿਲੀ ਗੱਲ ਤਾਂ ਇਹ ਵੀ ਮੇਰਾ ਉਹ ਬਿਆਨ ਹੀ ਨਹੀਂ ਸੀ। ਦਫ਼ਤਰ ਅਕਾਲੀ ਦਲ ਤੋਂ ਕਿਸੇ ਨੇ ਮੇਰਾ ਬਿਆਨ ਲਾ ਕੇ ਤਾਂ ਮੈਨੂੰ ਤਾਂ ਪਤਾ ਵੀ ਨਹੀਂ ਸੀ। ਇਹ ਤਾਂ ਜਦੋਂ ਸੋਸ਼ਲ ਮੀਡੀਆ ਤੇ ਚੱਲਿਆ, ਕਾਫੀ ਮਹੀਨਿਆਂ ਬਾਅਦ ਮੇਰੇ ਸਾਹਮਣੇ ਆਇਆ, ਫਿਰ ਮੈਂ ਉਹਦਾ ਨੋਟਿਸ ਲਿਆ। ਲਾਭ ਸਿੰਘ ਸਿੱਧੂ ਨੂੰ ਕਿਹਾ ਵੀ ਮੇਰਾ ਆਹ ਬਿਆਨ ਕਿਵੇਂ ਲਾਤਾ, ਮੈਂ ਦਿੱਤੇ ਨਹੀਂ ਬਿਆਨ। ਉਹ ਕਹਿੰਦਾ ਜੀ ਦਫ਼ਤਰ ਤੋਂ ਆ ਗਿਆ ਤੁਸੀਂ। ਮੈਂ ਕਿਹਾ ਮੇਰਾ ਕੰਡੈਮ ਕਰ। ਕਹਿੰਦਾ ਜੀ ਹੁਣ ਕੰਡੈਮ ਹੋਊਗਾ ਜਥੇਦਾਰ ਦਾ ਫੈਸਲਾ ਵੀ ਮਾਫੀ ਦਾ, ਉਹ ਜਥੇਦਾਰ ਦਾ ਫੈਸਲਾ, ਫਿਰ ਤੁਸੀਂ ਜਥੇਦਾਰ ਦਾ ਫੈਸਲਾ ਕੰਡੈਮ ਕਰੋਗੇ। ਫਿਰ ਮੈਂ ਡਰ ਗਿਆ, ਸੱਚੀ ਗੱਲ ਆ ਵੀ ਜਥੇਦਾਰ ਦੇ ਫੈਸਲੇ ਨੂੰ ਕੰਡੈਮ ਨਾ ਹੋ ਜਾਏ ਕਿਤੇ। ਤੋਂ ਮੈਂ ਫਿਰ ਤਾਂ ਚੁੱਪ ਕਰ ਗਿਆ ਵੀ ਚਲੋ ਹੁਣ ਆ ਲਿਆ। ਅਦਰਵਾਈਜ਼ ਤਾਂ ਮੈਂ ਜਦੇ ਨੋਟਿਸ ਲਿਆ ਸੀ, ਉਹਨੂੰ ਜਦੇ ਕਿਹਾ ਸੀ ਵੀ ਇਹ ਤਾਂ ਗਲਤ ਕੀਤਾ, ਮੇਰਾ ਇਹ ਫੈਸਲਾ ਬਿਆਨ ਹੀ ਨਹੀਂ ਹੈ।
ਹੁਣ ਵੱਖਰੇ ਵੱਖਰੇ ਚੱਲ ਰਹੇ ਸੀ, ਜਿਹੜਾ ਕੱਲ ਜਥੇਦਾਰ ਸਾਹਿਬ ਨੇ ਕਿਹਾ ਸੀ ਜਿਹੜੇ ਵੱਖਰੇ ਚੁੱਲ੍ਹੇ ਨੇ ਉਹ ਬੰਦ ਕਰ ਦਿਓ, ਬੰਦ ਕਰ ਦਿੱਤਾ ਚੁੱਲ੍ਹਾ ਵੱਖਰਾ।
ਹਾਂ, ਅਸੀਂ ਮੀਟਿੰਗ ਕਰਕੇ ਅਸੀਂ ਕਹਿਤਾ ਆਪਣੇ ਪਾਰਟੀ ਕਨਵੀਨਰ ਨੂੰ, ਬਡਾਲਾ ਸਾਹਿਬ ਨੂੰ, ਵੀ ਜਥੇਦਾਰ ਸਾਹਿਬ ਦਾ ਫੈਸਲਾ ਇਹ ਤਾਂ ਮੰਨਾਂਗੇ ਤੇ ਚੰਗੀ ਗੱਲ ਆ। ਅਸੀਂ ਤਾਂ ਪਹਿਲਾ ਹੱਕ 'ਚ ਆ। ਜਿਹੜੀ Shiromani Akali Dal ਸੁਧਾਰ ਲਹਿਰ ਆ, ਇਹ ਅਸੀਂ ਵੱਖਰੀ ਪਾਰਟੀ ਥੋੜ੍ਹਾ ਬਣਾਈ ਸੀ। ਅਸੀਂ ਅਕਾਲੀ ਦਾ ਜੋ ਕੁਝ ਕੱਲ ਹੋਇਆ ਅਸੀਂ ਇਸੇ ਲਈ ਬਣਾਈ ਸੀ। Shiromani Akali ਦਲ ਸੁਧਾਰ ਲਹਿਰ ਦਾ ਮਕਸਦ ਇਹੀ ਸੀ ਵੀ ਜੇ ਪਿੱਛੇ ਗਲਤੀਆਂ ਹੋਈਆਂ, ਕਮੀਆਂ ਰਹੀਆਂ, ਉਹਨਾਂ ਨੂੰ ਅਸੀਂ ਉਹਨਾਂ ਉਹਨਾਂ ਨੂੰ ਅਹਿਸਾਸ ਕਰੀਏ ਤੇ ਅੱਗੇ ਤੋਂ ਗਲਤੀਆਂ ਨਾ ਹੋਣ, ਇਸ ਗੱਲ ਦੀ ਕਮਿਟਮੈਂਟ ਕਰੀਏ।
ਜਿਹੜੇ ਮਨ ਦੇ ਵਿੱਚ ਰੋਸੇ ਸੀ, ਗੁੱਸੇ ਗਿਲੇ ਸੀ, ਉਹ ਖਤਮ ਹੋ ਜਾਣਗੇ।
ਉਹ ਕੁਦਰਤੀ ਤੌਰ ਤੇ ਜਦੋਂ ਗੱਲ ਮਤਲਬ ਸਾਰੀਆਂ ਗਲਤੀਆਂ ਦਰੁਸਤ ਕਰਕੇ ਅਸੀਂ ਸਹੀ ਰਾਹ ਤੇ ਤੁਰ ਪਏ ਤਾਂ ਗੁੱਸੇ ਤਾਂ ਸਾਡੇ ਇਸੇ ਗੱਲ ਤੇ ਸੀ, ਹੋਰ ਤਾਂ ਕਿਸੇ ਗੱਲ ਤੇ ਜਾਤੀ ਗੁੱਸਾ ਤਾਂ ਕੋਈ ਨਹੀਂ ਸੀ। ਸੁਖਬੀਰ ਸਿੰਘ ਬਾਦਲ ਨਾਲ ਕੋਈ ਜਾਤੀ ਸਾਡਾ ਵਿਰੋਧ ਨਹੀਂ, ਨਾ ਜਾਤੀ ਗੁੱਸਾ ਸੀ।
ਉਹ ਉਹ ਚੀਜ਼ ਨਜ਼ਰ ਆਏਗੀ ਜਿਹੜੀ ਜਦੋਂ ਅਕਾਲੀ ਦਲ ਦੇ ਇੱਕ ਅਲਾਇੰਸ ਦੇ ਕੇਂਦਰ ਤੱਕ ਕੰਬਦਾ ਸੀ ਤੇ ਹੁਣ ਜਦੋਂ ਮਿਲ ਕੇ ਬੈਠੋਗੇ, ਇਕੱਠੇ ਸਿਰ ਜੋੜ ਕੇ ਫੈਸਲੇ ਕਰਾਂਗੇ।
ਦੇਖੋ ਗੱਲ ਇਹ ਆ, ਜੇ ਅਕਾਲੀ ਪਿਛੋਕੜ ਵਾਲੇ, ਅਕਾਲੀ ਵਿਰਾਸਤ ਨੂੰ ਸਾਂਭਣ ਵਾਲੇ, ਅਕਾਲੀ ਦਿੱਖ ਵਾਲੇ, ਪੰਥਕ ਸੋਚ ਵਾਲੇ, ਜੇ ਆਪਣੇ ਪਿੰਡੇ ਤੇ ਦਰਦ ਹੰਢਾਉਣ ਵਾਲੇ ਲੋਕ ਮਤਲਬ ਅਕਾਲੀ ਦਲ ਦੀ ਅਗਵਾਈ ਕਰਨਗੇ ਤਾਂ ਅਕਾਲੀ ਦਲ ਦਾ ਦਬਕਾ, ਅਕਾਲੀ ਦਲ ਦਾ ਰੋਹਬ, ਅਕਾਲੀ ਦਲ ਦਾ ਭੈ ਦੇਸ਼ ਦੀ ਰਾਜਨੀਤੀ 'ਚ ਉਸੇ ਤਰ੍ਹਾਂ ਕਾਇਮ ਹੋਏਗਾ ਜਿਵੇਂ ਪਹਿਲਾਂ ਸੀ।
ਬਹੁਤ ਬਹੁਤ ਤਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਅਕਾਲੀ ਦਲ ਦੇ ਲੀਡਰ ਜਿਹੜੇ ਇਸ ਸਮੇਂ ਨਜ਼ਰ ਆ ਰਹੇ ਸੀ, ਤਾਂ ਉਹਨਾਂ ਨੇ ਸਾਫ਼ ਕਿਹਾ ਕਿ ਇੱਕ ਚਿੱਠੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲਿਖਣ ਜਾ ਰਹੇ ਨੇ Maheshinder ਗਰੇਵਾਲ ਬਾਰੇ, ਜੋ ਉਹਨਾਂ ਦੇ ਉੱਪਰ ਗੰਭੀਰ ਇਲਜ਼ਾਮ ਲਾਏ ਸੀ। ਉਹਨਾਂ ਨੇ ਕਿ ਜਦੋਂ ਬਲੈਕ ਥੰਡਰ ਹੋਇਆ ਤਾਂ ਮੈਂ ਉੱਥੇ ਹੈ ਹੀ ਨਹੀਂ ਸੀ। ਸਾਰੀਆਂ ਗੱਲਾਂ ਅੱਜ ਵੀ ਉਹ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਅਸੀਂ ਇਕੱਠੇ ਮਿਲ ਕੇ ਬੈਠਾਂਗੇ ਤੇ ਪਾਰਟੀ ਨੂੰ ਮੁੜ ਸੁਰਜੀਤ ਕਰਾਂਗੇ। ਸਾਥੀ ਹਰਪਾਲ ਦੇ ਨਾਲ ਕੁਲਦੀਪ ਸਿੰਘ ਕੂੜੇ, Rozana Spokesman ਟੀਵੀ, Amritsar.